ਮੁੱਖ ਮੁਰਝਾਏ ਹੋਏ ਨੇ। ਦੱਸੋ ਉਹਨਾਂ ਬਾਗਾਂ ਦੀ ਬਹਾਰ ਕਾਸ ਦੀ, ਜਿੱਥੇ ਮਾਲੀਆਂ ਦੇ ਮੁੱਖ ਮੁਰਝਾਏ ਹੋਏ ਨੇ।
ਉਹ ਸੇਠਾਂ ਸ਼ਾਹੂਕਾਰਾਂ ਵਾਲੇ ਖਾਤੇ ਖਾ ਗਏ ਖੇਤਾਂ ਦੀ ਬਹਾਰ ਨੂੰ। ਸੇਠਾਂ ਸ਼ਾਹੂਕਾਰਾਂ ਵਾਲੇ ਖਾਤੇ ਖਾ ਗਏ ਖੇਤਾਂ ਦੀ ਬਹਾਰ ਨੂੰ। ਸਦੀਆਂ ਤੋਂ ਰਿਸਦੇ ਜ਼ਖਮ ਧਾਰ ਗਏ ਭੇਸ ਤਾਂ ਨਸੂਰ ਦਾ।
ਕਿਹੜੀ ਵਿਧੀ ਨਾਲ ਪਾਪੀ ਪੇਟ ਭਰਨਾ, ਜਿਹਨੇ ਬਾਲ ਬੱਚੇ ਸੇਲ ਉੱਤੇ ਲਾਏ ਹੋਏ ਨੇ। ਦੱਸੋ ਉਹਨਾਂ ਬਾਗਾਂ ਦੀ ਬਹਾਰ ਕਾਸ ਦੀ, ਜਿੱਥੇ ਮਾਲੀਆਂ ਦੇ ਮੁੱਖ ਮੁਰਝਾਏ ਹੋਏ ਨੇ। ਦੱਸੋ।
ਨਿਸ਼ਾਨ ਨਾ ਬਣੇ ਉਂਗਲਾਂ ਨੂੰ ਜੋੜ ਕੇ, ਉਦੋਂ ਤੱਕ ਹੋਣ ਨਾ ਆਜ਼ਾਦ ਖੁਸ਼ੀਆਂ ਸੰਗਲਾਂ ਨੂੰ ਤੋੜ ਕੇ। ਉਦੋਂ ਤੱਕ ਹੋਣ ਨਾ ਆਜ਼ਾਦ ਖੁਸ਼ੀਆਂ ਸੰਗਲਾਂ ਨੂੰ।
ਪਰ ਤੁਹਾਡੀ ਹਾਜ਼ਰੀ ਹੈ ਨਹੀਂ ਗੀ ਸਟੇਜ ਤੇ। ਕੱਲ੍ਹ ਅਸੀਂ ਜਦੋਂ ਕਿਹਾ ਤਾਂ ਤਿੰਨ ਭੈਣਾਂ ਨੇ ਆ ਕੇ ਚਾਹੇ ਥੋੜ੍ਹਾ ਸਮਾਂ ਗੱਲ।
ਅਸੀਂ ਅੱਜ ਪਿੰਡ ਅਖਾੜੇ ਦੇ ਵਿੱਚ ਕੱਲ੍ਹ ਤੋਂ ਲਾ ਕੇ ਜਿਹੜਾ ਲਗਾਤਾਰ ਧਰਨਾ ਲਾਇਆ, ਕਿਉਂਕਿ ਤੁਸੀਂ ਦੇਖਿਆ ਹੋਣਾ ਅੱਧੇ ਪੰਜਾਬ ਦੀ ਪੁਲਿਸ ਪਿੰਡ ਅਖਾੜੇ ਦੇ ਆਲੇ ਦੁਆਲੇ ਜਾਂ ਬਰਨਾਲਾ ਸਾਈਡ ਦੇ ਜਿਹੜੇ ਨਹਿਰ ਦੇ ਪੁਲ ਨੇ, ਉਹਨਾਂ ਤੇ ਕੱਲ੍ਹ ਸਵੇਰ ਤੋਂ ਲਾ ਕੇ ਤਾਇਨਾਤ ਆ। ਮਸਲਾ ਸਿਰਫ ਇੰਨਾ ਹੈ ਵੀ ਜਿਹੜੀ ਆਹ ਕੈਂਸਰ ਫੈਕਟਰੀ ਹੈ ਅਖਾੜੇ ਦੇ ਵਿੱਚ ਲੱਗ ਰਹੀ, ਪਿੰਡ ਅਖਾੜਾ ਵਾਸੀ 10 ਮਹੀਨਿਆਂ ਤੋਂ ਲਗਾਤਾਰ ਇਹਦਾ ਵਿਰੋਧ ਕਰ ਰਹੇ ਨੇ। ਯੂਨੀਵਰਸਿਟੀ ਦੇ ਮਾਹਰਾਂ ਨੇ, ਜਿਹੜੇ ਸਰਕਾਰ ਪੱਖੀ ਸੀ ਜਾਂ ਜਿਹੜੇ ਲੋਕ ਪੱਖੀ ਅਸੀਂ ਨੁਮਾਇੰਦੇ ਰੱਖੇ ਸੀ, ਉਹਨਾਂ 'ਚ ਬਹਿਸ ਹੋਈ ਵੀ ਇਹ ਕੈਂਸਰ ਫੈਕਟਰੀ ਹੈ ਜਾਂ ਨਹੀਂ ਹੈ। ਉਹ ਆਪਣੇ ਨੁਮਾਇੰਦਿਆਂ ਨੇ, ਜਿਹੜੇ ਲੋਕ ਪੱਖੀ ਨੁਮਾਇੰਦੇ ਸੀ, ਉਹਨਾਂ ਨੇ ਇਹ ਗੱਲ ਸਾਬਤ ਕੀਤੀ ਹੈ ਵੀ ਇਹ ਕੈਂਸਰ ਫੈਕਟਰੀ ਹੈ, ਇਹ ਮਤਲਬ ਲੋਕਾਂ ਦੇ ਪੱਖ ਦੀ ਕੋਈ ਚੀਜ਼ ਨਹੀਂ, ਇਹਦੇ 'ਚੋਂ ਬਿਮਾਰੀਆਂ ਨਿਕਲਣੀਆਂ। ਇਸ ਕਰਕੇ ਉੱਥੇ ਸਰਕਾਰ ਹਾਰ ਚੁੱਕੀ ਹੈ। ਸਰਕਾਰ ਨੂੰ ਬਣਦਾ ਤਾਂ ਇਹ ਸੀ ਵੀ ਇੱਥੋਂ ਟਿੰਡ ਫੌੜੀ ਚੱਕ ਕੇ ਇਹਨੂੰ ਬੰਦ ਕਰਕੇ ਜਾਂਦੀ, ਪਰ ਜਿਹੇ ਜਿਹੀਆਂ ਕੋਰਟਾਂ ਦੇ ਵਿੱਚ ਜਦੋਂ ਕੋਈ ਜਾ ਵੜਦਾ ਹੈ, ਅੱਜ ਹਾਈ ਕੋਰਟ ਦੇ ਵਿੱਚ ਗਿਆ ਹੋਇਆ ਉਹ ਫੈਕਟਰੀ ਲਾਉਣ ਵਾਲਾ ਮਾਲਕ, ਉਹ ਤਰ੍ਹਾਂ ਤਰ੍ਹਾਂ ਦੀਆਂ ਲੀਚੀਆਂ ਮਾਰਦਾ। ਅੱਜ ਫੇਰ ਉੱਥੇ ਪੇਸ਼ੀ ਆ। ਉਸ ਪੇਸ਼ੀ ਦਾ ਕਰਕੇ ਪੰਜਾਬ ਪੁਲਿਸ ਨੂੰ ਅੱਜ ਪੰਜਾਬ ਸਰਕਾਰ ਨੇ ਇੱਧਰ ਨੂੰ ਸਸਕੇਰਿਆ ਹੋਇਆ ਕੱਲ੍ਹ ਦਾ ਵੀ ਸ਼ਾਇਦ ਇੱਥੇ ਕਾਬਜ਼ ਹੋ ਜੂ। ਭਾਵੇਂ ਦੂਜੇ ਥਾਵਾਂ ਤੇ ਮਤਲਬ ਜਿਹੜਾ ਇਕੱਠ ਕਮਜ਼ੋਰ ਸੀ, ਉੱਥੇ ਬਹੁਤ ਵੱਡੀ ਗਾਰਦ ਚਾੜ੍ਹ ਕੇ ਇਹਨਾਂ ਨੇ ਭੂੰਦੜੀ ਤੇ ਮੁਸ਼ੱਕਤਾਂ ਬਾਅਦ ਕੱਲ੍ਹ ਉੱਥੇ ਟੈਂਟ ਪੱਟਤੇ ਨੇ। ਪਰ ਅਖਾੜੇ ਦਾ ਜਿਹੜਾ ਇਕੱਠ ਹੈ, ਇਹ ਲੋਹੇ ਦੀ ਲੱਠ ਹੈ ਅਸਲ। ਹਾਕਮਾਂ ਦੀ ਕੱਲ੍ਹ ਇਦੂੰ ਵੀ ਕਿਤੇ ਚੜ੍ਹਾਈ ਵੱਧ ਸੀ। ਇਹਨਾਂ ਦੀ ਮਤਲਬ ਜ਼ਰੂਰਤ ਨਹੀਂ ਪਈ ਵੀ ਇੱਥੇ ਮਤਲਬ ਧੂਏ ਵਾਲੇ ਬੰਬ ਸਿੱਟ ਕੇ ਜਾਂ ਪਾਣੀ ਦੀਆਂ ਬੁਛਾੜਾਂ ਕਰਕੇ ਇਹਨਾਂ ਲੋਕਾਂ ਨੂੰ ਖਿਲਾਰ ਕੇ ਅੱਗੇ ਫੈਕਟਰੀ ਵੱਲ ਨੂੰ ਲੰਘ ਜਾਣ, ਨਾ ਇਹਨਾਂ ਦੀ ਹਿੰਮਤ ਅੱਜ ਪਈ ਹੈ। ਉਹਦੇ ਵਿੱਚ ਇਹਨਾਂ ਪਿੰਡਾਂ ਦੇ ਜਿਹੜਾ ਅਖਾੜਾ ਪਿੰਡ ਦੇ ਲੋਕ ਨੇ, ਇਹਨਾਂ ਦਾ ਸਿਰ ਕੰਮ ਕਰਦਾ। ਅਖਾੜਾ ਪਿੰਡ ਦੇ ਲੋਕ ਅੱਗੇ ਨਾਲੋਂ ਬਹੁਤ ਸਿਆਣੇ ਹੋਏ, ਬੜੀ ਤਬਦੀਲੀ ਹੋਈ ਹੈ। ਇਹ ਬੈਲੀ ਵਾਲਾ ਪਿੰਡ ਸੀ, ਇੱਥੇ ਇਤਫਾਕ ਨਹੀਂ ਸੀ ਲੋਕਾਂ ਦਾ, ਪਰ ਇਸ ਜਿਹੜੀ ਕੈਂਸਰ ਫੈਕਟਰੀ ਹੈ, ਜਦੋਂ ਇਹਦੇ ਖਿਲਾਫ ਸੰਘਰਸ਼ ਹੋਇਆ, ਸ਼ੁਰੂ ਹੋਇਆ, ਉਦੋਂ ਲੋਕਾਂ ਨੇ ਕਸਮਾਂ ਖਾਧੀਆਂ ਵੀ ਅਸੀਂ ਇਕਜੁੱਟ ਹੋ ਕੇ ਲੜਾਂਗੇ ਤੇ ਅੱਜ ਤੱਕ ਲੜ ਰਹੇ ਆ। ਜਿਹਦੀਆਂ ਉਦਾਹਰਨਾਂ ਨੇ, ਜਦੋਂ ਐਮਪੀਆਂ ਦੀਆਂ ਚੋਣਾਂ ਹੋਈਆਂ ਤਾਂ 1%, ਇੱਕ ਵੋਟ ਵੀ ਇੱਥੋਂ ਪੋਲ ਨਹੀਂ ਹੋਈ, ਲੋਕਾਂ ਨੇ ਬਾਈਕਾਟ ਕੀਤਾ। ਤੁਸੀਂ ਸੋਸ਼ਲ ਮੀਡੀਆ ਵਾਲੇ ਚੰਗੀ ਤਰ੍ਹਾਂ ਜਾਣਦੇ ਹੋ। ਉਸ ਤੋਂ ਬਾਅਦ ਵਧੀਆ ਉਦਾਹਰਨ ਇਹ ਆਈ ਇਕੱਠ ਦੀ ਲੋਕਾਂ ਦੇ ਦੀ। ਜਨਰਲ ਜਿਹੜੀ ਕੈਟਾਗਰੀ ਦਾ ਸਰਪੰਚ ਬਣਨਾ ਸੀ, ਜਨਰਲ ਵਾਲਿਆਂ ਨੇ, ਜਿਹੜੇ ਆਪਾਂ ਕਹਿੰਦੇ ਵੀ ਨੀਵੀਆਂ ਜਾਤਾਂ ਵਾਲੇ ਹੁੰਦੇ ਆ, ਭਾਵੇਂ ਅਸੀਂ ਨਹੀਂ ਸਮਝਦੇ, ਪਰ ਜਿਹੜਾ ਕਾਗਜ਼ਾਂ 'ਚ ਉਹਨਾਂ ਨੂੰ ਨੀਵੀਆਂ ਜਾਤਾਂ ਦੇ ਬਣਾ ਦਿੰਦੇ ਆ, ਉਹਨਾਂ ਨੂੰ ਸਿਰ ਤੇ ਬਿਠਾਇਆ, ਉਹਨਾਂ ਦੇ ਵਿੱਚੋਂ ਸਰਪੰਚੀ, ਸਰਬਸੰਮਤੀ ਨਾਲ ਸਰਪੰਚੀ ਉਹਨਾਂ ਨੂੰ ਲੈ ਕੇ ਦਿੱਤੀ ਆ। ਇਸ ਕਰਕੇ ਦੱਸਦੇ ਆ ਲੱਛਣ ਵੀ ਇਹਦਾ ਇਕੱਠ ਆ, ਇਹ ਲੋਹੇ ਦੀ ਲੱਠ ਬਣ ਚੁੱਕਿਆ ਤੇ ਸਹੀ ਅਸੂਲਾਂ ਤੇ ਅੱਗੇ ਵਧ ਰਿਹਾ। ਹਾਕਮਾਂ ਨੂੰ ਇਹ ਭਰਮ ਹੈ ਵੀ ਪੁਲਿਸ ਰਾਹੀਂ ਜਾਂ ਮਤਲਬ ਹੋਰ ਡਰਾਬਿਆਂ ਰਾਹੀਂ ਜਾਂ ਲਾਲਚ ਰਾਹੀਂ। ਦੇਖੋ, ਇਹ ਲਾਲਚ ਨਹੀਂ ਇੱਥੇ ਕੰਮ ਕੀਤਾ, ਉਹਨਾਂ ਨੇ ਡਰਾਬਿਆਂ ਨੇ ਕੰਮ ਨਹੀਂ ਕੀਤਾ। ਜਿਹੜਾ ਲੋਕਾਂ ਨੂੰ ਖੇਰੂ ਖੇਰੂ ਕਰਨ ਵਾਲੀ ਚਾਲ ਹੁੰਦੀ ਆ ਸਿਆਸੀ, ਉਹ ਨਹੀਂ ਇੱਥੇ ਚੱਲੀ ਤੇ ਇਹ ਜੰਗ ਜਿੱਤੀ ਜਾ ਚੁੱਕੀ ਆ। ਇਹ ਫੈਕਟਰੀ ਇੱਕ ਦਿਨ ਇਹਨਾਂ ਨੂੰ ਚੱਕਣੀ ਪੈਣੀ ਆ। ਲੋਕ ਜੰਗ ਜਿੱਤ ਚੁੱਕੇ ਆ, ਲੋਕਾਂ ਦਾ ਫੈਸਲਾ। ਇਹਦੇ ਨਾਲ ਤਾਂ ਲੱਗਦੀ ਹੈ ਪਿੰਡ ਦੇ।
ਸਰ, ਉਹ ਤਾਂ ਮੈਂ ਤੁਹਾਡੇ ਨਾਲ ਸਹਿਮਤ ਹਾਂ। ਜਿਹੜੀ ਜ਼ਮੀਨ ਖਰੀਦੀ ਗਈ, ਉਹ ਖਾੜੇ ਪਿੰਡ ਦੇ ਬੰਦੇ ਦੀ ਸੀਗੀ?
ਖਾੜੇ ਪਿੰਡ ਦੇ ਬੰਦੇ ਤੋਂ ਉਹਨੇ ਭੰਮੀਪੁਰੇ ਹਾਂ, ਉਹਨੇ ਖਰੀਦੀ।
ਭੰਮੀਪੁਰ ਵਾਲੇ ਨੇ ਖਰੀਦੀ ਆ। ਇਸੇ ਚੀਜ਼ ਨੇ ਕਈ ਨਾ ਸਵਾਲ ਉੱਠਦੇ ਸੀਗੇ ਕਿ ਜੇ ਖਾੜੇ ਪਿੰਡ ਵਾਲੇ ਨੇ ਜ਼ਮੀਨ ਵੇਚੀ ਆ ਤੇ ਇਸ ਕਰਕੇ ਉੱਥੇ ਬਾਇਓਗੈਸ ਪਲਾਂਟ ਲੱਗਣ ਲੱਗਾ। ਪਰ ਇਹ ਚੀਜ਼ ਤੇ ਤੁਸੀਂ ਚਾਨਣਾ ਪਾਇਆ ਕਿ ਪਿੰਡ ਦੀ ਜ਼ਮੀਨ ਭੰਮੀਪੁਰੇ ਪਿੰਡ ਦੇ ਬੰਦੇ ਨੇ ਖਰੀਦੀ ਸੀ, ਉਸ ਤੋਂ ਬਾਅਦ
ਭੰਮੀਪੁਰੇ ਦੇ ਨੇ ਖਰੀਦੀ ਆ। ਹੁਣ ਮੇਰੇ ਪਿੰਡ 'ਚ 20-20 ਕਿੱਲੇ ਆ ਕੇ ਬਾਹਰੋਂ ਖਰੀਦੀ ਆ ਤੇ ਕੋਈ ਐ ਥੋੜ੍ਹੀ ਦੱਸਦਾ ਮੈਂ ਇੱਥੇ ਫੈਕਟਰੀ ਲਾਉਣੀ ਹੈ।
ਜੀ, ਜੀ।
ਜ਼ਮੀਨ ਦੀ ਖਰੀਦ ਵੇਚ ਤਾਂ ਹੋ ਹੀ ਰਹੀ ਆ।
ਜੀ।
ਕਿਸੇ ਕਿਸਾਨ ਨੂੰ ਲੋੜ, ਉਹਨੇ ਆਪਦੀ ਵੇਚਤੀ।
ਜੀ।
ਪਰ ਇਹਦੇ ਨਾਲ ਕਾਗਜ਼ ਤਾਂ ਨਹੀਂ ਭਰਿਆ ਵੀ ਸਾਡੇ ਇਹ ਫੈਕਟਰੀ ਲਾਊਗਾ।
ਜੀ, ਜੀ।
ਇੱਕ ਇੱਕ ਤਾਂ ਖਰੀਦੀ ਨਹੀਂ।
ਜੀ।
ਇਹਨੇ ਆਪਦੇ ਲਾਲਚ ਦੇ ਵਿੱਚੋਂ ਮਗਰੋਂ ਸ਼ੁਰੂ ਕੀਤੀ।
ਕੀ ਲੱਗਦਾ ਹੁਣ ਕਿ ਕੇਸ ਜਿੱਤ ਗਿਆ ਜਿਹੜਾ ਐਡਾ ਤਾਮਝਾਮ ਪੁਲਿਸ ਦਾ ਲੱਗਾ? ਕੀ ਕਾਰਨ ਬਣਿਆ ਜਿਹੜਾ ਐਡਾ ਇਹਨਾਂ ਨੇ ਹਮਲਾ ਖੜ੍ਹਾ ਕੀਤਾ?
ਦੇਖੋ, ਜੇ ਇਹ ਕੋਰਟਾਂ ਦੇ ਵਿੱਚੋਂ ਜਿੱਤ ਵੀ ਜਾਊ, ਲੋਕਾਂ ਨੂੰ ਨਹੀਂ ਜਿੱਤ ਸਕਦਾ।
ਜੀ। ਜੀ।
ਲੋਕ ਸ਼ਹੀਦੀਆਂ ਪਾਉਣ ਵਾਸਤੇ ਤਿਆਰ ਨੇ, ਸੀਸ ਦੇਣ ਵਾਸਤੇ ਤਿਆਰ ਹੈ।
ਜੀ।
ਇੱਥੋਂ ਲੱਦੜ ਕੇ ਕਿੰਨਿਆਂ ਨੂੰ ਮਾਰ ਕੇ ਜਾ ਕੇ ਕਬਜ਼ਾ ਕਰਦੇ ਉੱਥੇ ਫੈਕਟਰੀ ਤੇ, ਉਹ ਤਾਂ ਹੋ ਸਕਦਾ ਹੈ, ਉਹ ਸਰਕਾਰ ਨੇ ਦੇਖਣਾ ਹੈ।
ਜੀ। ਜੀ।
ਨਫਾ ਕਿੱਧਰ। ਸਾਡੀਆਂ ਮਾਵਾਂ ਭੈਣਾਂ ਉਵੇਂ ਡਟੀਆਂ ਨੇ ਜਿਵੇਂ ਮਤਲਬ ਮੁਗਲਾਂ ਨੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਪਾਏ ਸੀ ਨਾ।
ਜੀ। ਜੀ। ਜੀ।
ਇਹ ਅਰਦਾਸ ਕਰਕੇ ਬਹਿੰਦੀਆਂ ਰੋਜ਼ ਤੇ ਇਹ ਯਾਦ ਕਰਦੀਆਂ ਉਹ ਮਤਲਬ ਗਲਾਂ 'ਚ ਪਾਏ ਹੋਏ ਬੱਚਿਆਂ ਦੇ ਟੋਟਿਆਂ ਨੂੰ।
ਜੀ।
ਸਿਰ ਨਾਲ ਲੱਗੂਗੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਧਨੇਰ ਸਾਹਿਬ, ਵਿੱਚੇ ਖਬਰਾਂ ਆ ਰਹੀਆਂ ਸੀ ਕਿ ਜਿਹੜਾ ਆਪਣਾ ਉੱਥੇ ਧਰਨੇ ਦਾ ਟੈਂਟ ਲਾਇਆ ਸੀਗਾ, ਉਹ ਪੱਟ ਦਿੱਤਾ ਗਿਆ, ਕਿਵੇਂ ਉਹ?
ਕਿੱਥੇ ਜੀ?
ਜਿਹੜਾ ਫੈਕਟਰੀ ਦੇ ਮੂਹਰੇ ਧਰਨੇ ਦਾ ਟੈਂਟ ਸੀ, ਕਹਿੰਦੇ ਉਹ ਚੱਕ ਦਿੱਤਾ ਗਿਆ ਵਾ।
ਕੌਣ ਕਹਿੰਦਾ ਜੀ ਚੱਕਤਾ? ਜਾ ਕੇ ਦੇਖ ਲਓ।
ਕੱਲ੍ਹ ਦਾ ਕੋਈ ਪ੍ਰਸ਼ਾਸਨ ਦਾ ਕਹਿੰਦੇ ਅਧਿਕਾਰੀਆਂ ਦਾ ਸੀ, ਚੱਕਤਾ।
ਪੱਕਾ ਲਾਇਆ ਹੋਇਆ ਜੀ, ਐ ਮਤਲਬ ਜਿਹੜਾ ਉਹ ਸਟੀਲ ਦੀਆਂ ਪਲੇਟਾਂ ਲਾ ਕੇ ਲਾਇਆ ਹੋਇਆ, ਜਾ ਕੇ ਦੇਖ ਕੇ ਜਾਇਓ ਤੁਸੀਂ, ਕਿਸੇ ਨੇ ਪੱਟਿਆ ਨਹੀਂ।
ਠੀਕ ਹੈ।
ਰਾਤ ਮਨਜੀਤ ਧਨੇਰ ਵੀ ਉਹਦੇ ਵਿੱਚ ਪਿਆ ਸੀ।
ਜੀ।
ਹੋਰ ਲੋਕ ਵੀ ਉਹਦੇ ਵਿੱਚ ਪਏ, ਸਾਡੀ ਸਾਰੀ ਜ਼ਿਲ੍ਹਾ ਕਮੇਟੀ।
ਭੂੰਦੜੀ ਵਾਲਾ ਜਿਹੜਾ ਬਾਇਓਗੈਸ ਉੱਧਰ ਵੀ ਪਲਾਂਟ ਲੱਗਣਾ ਸੀਗਾ, ਉਹ ਉੱਦਾਂ ਹੀ ਮੋਰਚਾ ਆ ਕਿ ਉਹ ਵੀ ਇਹਨਾਂ ਨੇ ਉਖੇੜਨ ਦੀ ਕੋਸ਼ਿਸ਼
ਉੱਥੇ ਟੈਂਟ ਟੁੰਟ ਇਹਨਾਂ ਨੇ ਦੱਸਿਆ ਵੀ ਉਖੇੜਤਾ ਕੱਲ੍ਹ।
ਜੀ।
ਕੱਲ੍ਹ ਦੇ ਸਾਡੇ ਜਿਹੜੇ ਉੱਧਰੋਂ ਆਗੂ ਅਰੈਸਟ ਕੀਤੇ ਸੀ, ਆਪਣੀ ਜਥੇਬੰਦੀ ਦੇ ਵੀ ਅਰੈਸਟ ਕੀਤੇ, ਉਹ 20 ਬੰਦੇ ਅਸੀਂ ਕੱਲ੍ਹ ਛਡਾਏ ਆ ਸ਼ਾਮ ਨੂੰ।
ਠੀਕ ਹੈ ਜੀ।
ਤੇ ਆਹ ਜਿਹੜਾ ਅੱਜ ਦੀ ਬਾਜੀ ਅਸੀਂ ਜਿੱਤਾਂਗੇ, ਇਸ ਤੋਂ ਬਾਅਦ ਦੂਜੇ ਥਾਵਾਂ ਤੇ ਫੇਰ ਸੰਘਰਸ਼ ਸ਼ੁਰੂ ਹੋਊਗਾ, ਇਕਜੁੱਟਤਾ ਵਾਲਾ ਸੰਘਰਸ਼ ਚੱਲੂ।
ਜੀ। ਜਿਹੜਾ ਪ੍ਰਸ਼ਾਸਨ ਦਾ ਐਡਾ ਤਾਮਝਾਮ ਲਾਇਆ ਹੋਇਆ ਵਾ, ਇਹ ਤਾਮਝਾਮ ਨੂੰ ਕਿਵੇਂ ਦੇਖਦੇ? ਜਦੋਂ ਕੋਈ ਸਾਰੇ ਜ਼ਿਮੀਂਦਾਰ ਪਰਿਵਾਰ ਹੈਗੇ ਪਿੰਡਾਂ ਦੇ ਵਿੱਚ, ਦੂਜੇ ਪਰਿਵਾਰ ਵੀ ਹੈਗੇ, ਜਦੋਂ ਚੋਰੀ ਹੋ ਜਾਂਦੀ ਹੈ ਜਾਂ ਕੋਈ ਹੋਰ ਚੀਜ਼ ਵਾਰਦਾਤ ਹੋ ਜਾਂਦੀ ਆ, ਉਦੋਂ ਤੱਕ ਕਦੇ ਇੰਨੀ ਪੁਲਿਸ ਦੇਖੀ ਨਹੀਂ। ਇੰਨਾ ਤਾਮ ਝਾਮ ਲਾਉਣ ਦਾ ਕਾਰਨ ਕੀ ਮੰਨਦੇ ਹੋ ਚੀਜ਼ ਨੂੰ?
ਨਹੀਂ, ਇਹ ਪੁਲਿਸ ਲੋਕਾਂ ਵਾਸਤੇ ਨਹੀਂ ਹੁੰਦੀ, ਲੋਕਾਂ ਦੀ ਰਾਖੀ ਵਾਸਤੇ ਨਹੀਂ ਹੈ।
ਜੀ।
ਇਹ ਲੋਕਾਂ ਦੀ ਰਾਖੀ ਵਾਸਤੇ ਆ ਜਿਹੜੀ ਬਾਬੇ ਨਾਨਕ ਨੇ ਦੱਸੀ ਸੀ।
ਜੀ।
ਬਾਬੇ ਨਾਨਕ ਨੇ ਭਾਈ ਲਾਲੋਆਂ ਦੀ ਰਾਖੀ ਕੀਤੀ ਸੀ।
ਜੀ ਜੀ।
ਮਲਕ ਭਾਗੋ ਦੇ ਖਿਲਾਫ ਬੋਲਿਆ ਸੀ।
ਜੀ।
ਉਦੋਂ ਵੀ ਜਿਹੜੇ ਬਾਬਰ ਤੇ ਜਾਬਰਾਂ ਨੂੰ ਬਾਬੇ ਨਾਨਕ ਨੇ ਭੰਡਿਆ ਸੀ।
ਜੀ।
ਤੇ ਲੋਕਾਂ ਦੇ ਹੱਕ 'ਚ ਖੜੇ। ਅੱਜ ਵੀ ਇਹ ਜਿਹੜੇ ਮਤਲਬ ਚਾਹੇ ਪੁਲਿਸ ਪ੍ਰਸ਼ਾਸਨ ਆ, ਚਾਹੇ ਸਰਕਾਰਾਂ ਨੇ, ਚਾਹੇ ਐਮਪੀ ਸ਼ੈਂਪੀ ਆ, ਇਹ ਮਲਕ ਭਾਗੋ ਦੇ ਹੱਕ 'ਚ ਖੜੇ ਆ, ਜਿੱਥੋਂ ਅੰਨ੍ਹਾ ਮੁਨਾਫਾ ਲੈ ਕੇ ਚੋਣਾਂ ਲੜਦੇ ਆ।
ਜੀ। ਜੀ। ਜੀ।
ਤੇ ਕਿਰਤੀ ਲੋਕਾਂ ਦੇ ਹੱਕ 'ਚ ਖੜਨ ਵਾਲੇ ਆਹ ਜਿਹੜੇ ਕਿਰਤੀ ਲੋਕ ਆ, ਜਿਹੜੇ ਮੈਂ ਤੁਹਾਨੂੰ ਦੱਸਿਆ ਰਾਤ ਵੀ ਮੋਰਚੇ ਦੇ ਵਿੱਚ ਪਏ ਸੀ, ਜੇ ਅੱਜ ਲੋੜ ਪਊ ਤਾਂ ਅੱਜ ਵੀ ਇੱਥੇ ਹੀ ਪਾਵਾਂਗੇ ਰਜਾਈਆਂ ਲੈ ਕੇ ਦਰੀਆਂ ਤੇ।
ਜੀ।
ਉਹ ਮਤਲਬ ਲੋਕ ਆ ਜਿਹੜੇ ਕਿਸਾਨ ਆਗੂ ਨੇ।
ਵਿਧਾਇਕਾ ਸਾਹਿਬ ਨੂੰ ਵੋਟਾਂ ਪਾਈਆਂ ਇਸ ਅਖਾੜਾ ਪਿੰਡ ਨੇ ਵੀ, ਉਹ ਕਿਵੇਂ ਲੱਗਦਾ ਕਿ ਵਿਧਾਇਕਾ ਸਾਹਿਬ ਨੂੰ ਫਰਜ਼ ਨਹੀਂ ਬਣਦਾ ਇੱਥੇ ਬੈਠਣ ਦਾ ਆ ਕੇ?
ਦੇਖੋ, ਵਿਧਾਇਕਾ ਚਲੋ ਇੱਕ ਔਰਤ ਆ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ।
ਜੀ।
ਉਹਦਾ ਰੋਲ ਵੀ ਦੂਜਿਆਂ ਵਰਗਾ, ਪਰ ਜਿਹੜੀਆਂ ਅਖਾੜੇ ਪਿੰਡ ਦੀਆਂ ਔਰਤਾਂ ਨੇ, ਉਹਨਾਂ ਨੂੰ ਸਾਡਾ ਸਲੂਟ ਆ।
ਜੀ। ਜੀ।
ਜਿੰਨੀ ਉਹ ਤਨਦੇਹੀ ਨਾਲ, ਕਿਉਂ ਕੰਮਾਂ ਦੇ ਦਿਨਾਂ ਦੇ ਵਿੱਚ ਜਿਵੇਂ ਹੁਣ ਆਲੂਆਂ ਦਾ ਸੀਜ਼ਨ ਆ ਗਿਆ, ਸਾਡੇ ਜਿਹੜੇ ਮਿੱਤਰ ਹੈ, ਮਤਲਬ ਪੁਰਸ਼ ਹੁੰਦੇ ਆ, ਉਹ ਖੇਤਾਂ 'ਚ ਕੰਮ ਕਰਦੇ ਆ।
ਜੀ। ਜੀ। ਜੀ।
ਉਹ ਕੱਲ੍ਹ ਦੀਆਂ ਸਵੇਰ ਦੀਆਂ ਜਿਵੇਂ ਡਟੀਆਂ ਹੋਈਆਂ, ਅੱਜ ਸਾਰੇ ਅਖਾੜੇ ਪਿੰਡ ਨੇ ਖੇਤਾਂ ਦਾ ਕੰਮ ਬੰਦ ਕਰਕੇ ਇੱਥੇ ਹਾਜ਼ਰੀ ਲਵਾਈ ਆ, ਜਿਹਦੇ 'ਚ ਔਰਤਾਂ ਦੀ ਵੱਡੀ ਮਤਲਬ ਗਿਣਤੀ ਸੀ।
ਜੀ। ਜੀ।
ਰਾਤ ਵੀ ਔਰਤਾਂ ਦੀ ਭਾਰੀ ਗਿਣਤੀ ਮਤਲਬ ਉਸ ਧਰਨੇ ਦੇ ਵਿੱਚ ਹੀ ਪਈ ਆ, ਰਜਾਈਆਂ ਲੈ ਕੇ ਉਹ ਵੀ। ਅੱਜ ਫੇਰ ਜੇ ਲੋੜ ਪੈਂਦੀ ਤਾਂ ਪੈਣਗੇ। ਇਹ ਉਹਨਾਂ ਦਾ ਸਿਦਕ ਆ, ਸਿਦਕ ਉਹਨਾਂ ਦੇ ਨੇ ਜਿੱਤਣਾ।
ਅਸੀਂ ਤੇ ਤੁਸੀਂ ਇੱਕ ਵਾਰੀ ਬੜਾ ਮੁੱਦਾ ਚੱਕਿਆ ਸੀਗਾ, ਇੱਕ ਰਿਫਾਈਨਰੀ ਆਪਣੇ ਜਗਰਾਉਂ ਇਲਾਕੇ ਦੇ ਵਿੱਚ, ਉਹਦਾ ਪਾਣੀ ਗੰਧਲਾ ਆ ਰਿਹਾ ਸੀਗਾ ਤੇ ਲੋਕ ਕਹਿੰਦੇ ਆ ਕਿ ਇਹ ਚੀਜ਼ ਜੇ ਬਾਇਓਗੈਸ ਪਲਾਂਟ ਲੱਗੂਗਾ, ਉਹਦਾ ਆਮ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਕੀ ਲੱਗਦਾ ਕਿ ਰਿਫਾਈਨਰੀ ਵਾਂਗੂ ਇਹ ਰੁਜ਼ਗਾਰ ਦੇ ਦੇਣਗੇ ਆਪਾਂ ਨੂੰ ਇੱਥੇ?
ਦੇਖੋ, ਰੁਜ਼ਗਾਰ ਵਾਲੀ ਪਹਿਲਾਂ ਤਾਂ ਲੋਕ ਗੱਲ ਭੁੱਲ ਜਾਣ।
ਜੀ।
ਅੱਜ 100 ਬੰਦੇ ਦਾ ਰੁਜ਼ਗਾਰ ਹੈ, ਇੱਕ ਇਕੱਲਾ ਕੰਪਿਊਟਰ ਕਰਦਾ।
ਕੰਪਿਊਟਰ ਕਰਦਾ ਜੀ।
ਕੰਪਿਊਟਰ ਯੁੱਗ ਆ।
ਜੀ।
ਲੋਕਾਂ ਨੂੰ ਮੈਂ ਰੁਜ਼ਗਾਰ ਦੇ ਮਤਲਬ ਜੇ ਇਹ ਲਾਰੇ ਵੀ ਲਾਉਣ, ਤਾਂ ਵੀ ਉਹ ਰੁਜ਼ਗਾਰ ਨਹੀਂ ਮਿਲਣੇ।
ਜੀ।
ਸਾਰੀ ਫੈਕਟਰੀ 'ਚ 10 ਬੰਦਿਆਂ ਨੂੰ ਨਹੀਂ ਲਾਉਣਾ ਅਗਲਿਆਂ ਨੇ।
ਜੀ।
ਇਹ ਮਤਲਬ ਲੋਕਾਂ ਨੂੰ ਝੂਠਾ, ਫਿਰ ਦੂਜਾ ਜਿਹੜੇ ਉਹ ਲਾ ਰਹੇ ਆ, ਕੀ 10,000 20,000 ਰੁਪਈਆ ਦੇ ਕੇ ਸਾਰੀ ਰਾਤ ਉਹਨਾਂ ਦੀ ਉੱਨ ਲਾਹੁਣੀ ਆ, ਸਾਰਾ ਦਿਨ ਉਹਨਾਂ ਦੀ ਉੱਨ ਲਾਹੁਣੀ ਆ।
ਜੀ। ਜੀ।
ਉਹ ਉਹਨਾਂ ਦਾ ਜਿਹੜਾ ਹੈਗਾ ਮਲਕ ਭਾਗੋ, ਮੈਂ ਤੁਹਾਨੂੰ ਦੱਸਿਆ, ਉਹਨਾਂ ਨੇ ਪੈਸਾ ਇਕੱਠਾ ਕਰਨਾ, ਪੈਸਾ।
ਜੀ।
ਪੈਸੇ ਦੀ ਭੁੱਖ ਆ, ਪੈਸਾ ਉਹਨਾਂ ਕੰਨੀ ਨੂੰ ਭੱਜਿਆ ਜਾਂਦਾ ਤੇ ਆ ਜਿਹੜੇ ਕਿਰਤੀ ਲੋਕ ਨੇ, ਇਹਨਾਂ ਦੇ ਮਤਲਬ ਖਜ਼ਾਨੇ ਖਾਲੀ ਆ ਤੇ ਕਰਜ਼ਾਈ ਹੋ ਰਹੇ।
ਜਿਹੜੀ ਜਗ੍ਹਾ ਤੇ ਇਹ ਪਲਾਂਟ ਲੱਗ ਰਿਹਾ ਜੀ, ਉਹ ਅਖਾੜਾ ਪਿੰਡ ਦੀ ਕੋਈ ਜ਼ਮੀਨ ਹੈ ਕਿ ਕਿਸੇ ਹੋਰ ਪਿੰਡ ਦੇ ਕੋਈ?
ਅਖਾੜੇ ਪਿੰਡ ਦੀ ਜ਼ਮੀਨ ਆ।
ਅਖਾੜੇ ਪਿੰਡ ਦੀ। ਇਹ ਵੀ ਸੁਣਨ ਚੋਂ ਆਇਆ ਕਿ ਜਦੋਂ ਇਹ
ਪਿੰਡ ਦੇ ਨਾਲ ਲੱਗਦੀ ਆ, ਖਰੀਦੀ ਉਹ, ਨਹੀਂ, ਮੈਨੂੰ ਐਂ ਲੱਗਦਾ ਉਹ ਭੰਮੀਪੁਰ ਨੇ ਖਰੀਦਣ ਨਾਲ।